ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਿਹਤ ਵਿਭਾਗ ਵੱਲੋਂ ਕੁਸ਼ਟ ਜਾਗਰੂਕਤਾ ਮੁਹਿੰਮ ਦੌਰਾਨ ਵੱਖ-ਵੱਖ ਨਰਸਿੰਗ ਕਾਲਜਾਂ ਵਿੱਚ ਜਾਦੂਗਰ ਸ਼ੋਅ ਕਰਵਾ ਕੇ ਕੁਸ਼ਟ ਰੋਗ ਪ੍ਰਤੀ ਜਾਗਰੂਕਤਾ ਦਾ ਸੁਨੇਹਾ ਦਿੱਤਾ ਗਿਆ। ਇਹਨਾਂ ਕਾਲਜਾਂ ਵਿੱਚ ਮਦਨ ਲਾਲ ਢੀਂਗਰਾ ਸਰਕਾਰੀ Nursing School, Government Medical College of Nursing ਅਤੇ ਸੀਕੇਡੀ ਨਰਸਿੰਗ ਕਾਲਜ ਸ਼ਾਮਿਲ ਹਨ। ਇਸ ਮੁਹਿੰਮ ਦੌਰਾਨ ਕੁਸ਼ਟ ਰੋਗ ਦੇ ਇਲਾਜ ਅਤੇ ਦਵਾਈਆਂ ਬਾਰੇ ਆਮ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਜ਼ਿਲ੍ਹਾ ਲੈਪਰੋਸੀ ਅਫਸਰ ਡਾਕਟਰ ਹਰਪ੍ਰੀਤ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, leprosy supervisor Gurpreet Singh, leprosy supervisor Maninder Kaur ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਵੱਖ-ਵੱਖ ਨਰਸਿੰਗ ਕਾਲਜਿਸ ਦੇ ਵਿੱਚ ਲੈਪਰੋਸੀ ਪ੍ਰਤੀ ਜਾਗਰੂਕਤਾ ਫੈਲਾਉਣ ਲਈ ਇੱਕ ਵਿਸ਼ੇਸ਼ ਮੁਹਿੰਮ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਆਏ ਹਾਂ। ਸੋ ਪਹਿਲਾਂ ਅਸੀਂ ਇਹ ਇਵੈਂਟ ਜਿਹੜਾ ਹੈ ਮਾਨਯੋਗ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਲੈਪਰੋਸੀ ਆਫੀਸਰ ਡਾਕਟਰ ਹਰਪ੍ਰੀਤ ਕੌਰ ਅਤੇ ਉਹਨਾਂ ਦੀ ਟੀਮ, ਇਹ ਸਮੁੱਚੀ ਟੀਮ ਵੱਲੋਂ ਵੱਖ-ਵੱਖ ਸਿਹਤ ਸੰਸਥਾਵਾਂ ਦੇ ਵਿੱਚ ਆਲਰੇਡੀ ਪੂਰਾ ਮਹੀਨਾ ਜਿਹੜਾ ਲੈਪਰੋਸੀ ਨੂੰ ਲੈ ਕੇ ਜਾਗਰੂਕਤਾ ਜਿਹੜੇ ਕੈਂਪ ਲਗਾਏ ਜਾ ਰਹੇ ਆ, ਤੇ ਉਸੇ ਕੜੀ ਵਜੋਂ ਅੱਜ ਨਰਸਿੰਗ ਕਾਲਜਾਂ ਦੇ ਵਿੱਚ ਅਸੀਂ ਇੱਕ ਸਪੈਸ਼ਲ ਜਾਦੂਗਰ ਨੂੰ ਨਾਲ ਲੈ ਕੇ ਔਰ ਉਹਦੀ ਟੀਮ ਨੂੰ ਨਾਲ ਲੈ ਕੇ ਇੱਕ ਸੁਨੇਹਾ ਜਿਹੜਾ ਸਮਾਜ ਨੂੰ ਦੇਣ ਲਈ, ਇਹ ਜਾਗਰੂਕਤਾ ਫੈਲਾਉਣ ਲਈ ਲੈਪਰੋਸੀ ਦੇ ਕੇਸਾਂ, ਕਿਉਂਕਿ ਲੈਪਰੋਸੀ ਦੇ ਕੇਸਾਂ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਰਿਹਾ ਹੈ। ਮਾਈਗ੍ਰੈਂਟ ਪਾਪੂਲੇਸ਼ਨ ਜਿਹੜੀ ਹੈ ਪੰਜਾਬ ਵਿੱਚ ਵੀ ਆ ਰਹੀ ਹੈ ਤੇ ਦੇਖਣ ਵਿੱਚ ਆਇਆ ਕਿ ਕਾਫੀ ਸਾਰੇ ਕੇਸ ਜਿਹੜੇ ਲੈਪਰੋਸੀ ਦੇ ਹੋ ਰਹੇ ਆ। ਸੋ ਇਸ ਪ੍ਰਤੀ ਜਾਗਰੂਕਤਾ ਫੈਲਾਉਣ ਲਈ ਅਸੀਂ ਵੱਖ-ਵੱਖ ਨਰਸਿੰਗ ਕਾਲਜਾਂ ਦੇ ਵਿੱਚ ਇਹ ਜਿਹੜੇ ਇਵੈਂਟ ਕਰਾ ਰਹੇ ਹਾਂ। ਸੋ ਇਹਦਾ ਮਕਸਦ ਇਹੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ, ਪਬਲਿਕ ਨੂੰ ਅਵੇਅਰ ਕੀਤਾ ਜਾਵੇ ਕਿ ਇਹ ਬਿਮਾਰੀ ਜਿਹੜੀ ਹੈ ਇਹਦੇ ਲੱਛਣ ਹਨ ਕਿ ਚਮੜੀ ਤੇ ਕੋਈ ਚਟਾਕ ਤਾਂਬੇ ਰੰਗ ਦਾ ਹੋਵੇ, ਜਿਹਦੇ ਵਿੱਚ ਕੋਈ ਸੈਂਸੇਸ਼ਨ ਜਾਂ ਜਿਹਦੇ ਵਿੱਚ ਕੋਈ ਸੁੰਨ ਨਿਸ਼ਾਨ ਜਿਹੜੇ ਹੋਣ, ਜਿਨ੍ਹਾਂ ਤੇ ਕੋਈ ਠੰਡਾ ਗਰਮ ਜਾਂ ਨਾ ਲੱਗਦਾ ਹੋਵੇ ਔਰ ਉਹਦੇ ਤੇ ਕੋਈ ਪਿੰਨ ਵਗੈਰਾ ਚੁਭਾਓ ਤੇ ਉਹਦੇ 'ਤੇ ਮਤਲਬ ਕੋਈ ਸੈਂਸੇਸ਼ਨ ਨਾ ਹੋਵੇ। ਸੋ ਅਜਿਹੇ ਲੱਛਣ ਜਿਹੜੇ ਆ ਇਸ ਬਿਮਾਰੀ ਦੇ ਹੁੰਦੇ ਆ। ਅਗਰ ਤੁਹਾਡੇ ਆਸ-ਪਾਸ ਕੋਈ ਵੀ ਇਹੋ ਜਿਹਾ ਮਰੀਜ਼ ਹੋਵੇ ਜਿਹਦੇ ਚਮੜੀ ਤੇ ਸੁੰਨ ਨਿਸ਼ਾਨ ਨੇ, ਉਹ ਤੁਰੰਤ ਉਹਨਾਂ ਨੂੰ ਸਾਡੇ ਸਰਕਾਰੀ ਸੰਸਥਾਵਾਂ ਤੇ ਲੈ ਕੇ ਆਓ। ਇਹਦੇ ਸਾਰੇ ਟੈਸਟ ਫ੍ਰੀ ਨੇ ਔਰ ਇਹਦਾ ਇਲਾਜ ਜਿਹੜਾ ਉਹ ਸਾਰਾ ਫ੍ਰੀ ਹੈ। ਸੋ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਸ-ਪਾਸ ਤੁਹਾਡੇ ਕਿਤੇ ਵੀ ਇਹੋ ਜਿਹਾ ਕੋਈ ਕੇਸ ਨਜ਼ਰ ਆਉਂਦਾ ਹੈ ਤੇ ਉਹਨੂੰ ਤੁਰੰਤ ਮੈਡੀਕਲ ਸਰਕਾਰੀ ਸੰਸਥਾ ਵਿੱਚ ਆਪਣੇ ਇਲਾਜ ਲਈ ਪ੍ਰੇਰਿਤ ਕਰਕੇ ਲੈ ਕੇ ਆਓ।
ਲੈਪਰੋਸੀ ਯਾਨੀ ਕਿ ਕੁਸ਼ਟ ਰੋਗ ਪ੍ਰਤੀ ਚਲਾਈ ਜਾ ਰਹੀ ਜਾਗਰੂਕਤਾ ਮੁਹਿੰਮ ਦੇ ਤਹਿਤ ਸਿਹਤ ਵਿਭਾਗ ਅੰਮ੍ਰਿਤਸਰ ਦੀ ਟੀਮ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਦੇ ਵੱਖ-ਵੱਖ ਨਰਸਿੰਗ ਕਾਲਜ ਦੇ ਵਿੱਚ ਜਾ ਕੇ ਇਸ ਰੋਗ ਪ੍ਰਤੀ ਸਭ ਨੂੰ ਜਾਗਰੂਕ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਇਸ ਰੋਗ ਦੇ ਕਿਸੇ ਵੀ ਤਰ੍ਹਾਂ ਦੇ ਲੱਛਣ ਨਜ਼ਰ ਆਉਣ ਤੇ ਕਿਸੇ ਵੀ ਸਰਕਾਰੀ ਸਿਹਤ ਸੰਸਥਾ ਤੇ ਜਾ ਕੇ ਆਪਣਾ ਇਲਾਜ ਕਰਵਾਓ, ਜੋ ਕਿ ਬਿਲਕੁਲ ਫ੍ਰੀ ਹੈ ਅਤੇ ਇਸ ਦਾ ਇਲਾਜ ਬਹੁਤ ਸੰਭਵ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।